ਆਹ ਤਾਂ ਕਿਹੜੀ ਠੰਡ ਹੈਗੀ? ਠੰਡ ਤਾਂ ਇੱਕ ਸਾਲ ਪਈ ਤੀ ਜਦੋਂ ਆਹ ਰਾਮਸੂ ਦੇ ਉਹਦਾ ਟਾਇਰ ਟੂਰ ਜੇ ਚ ਪੈਂਚਰ ਲਾਉਣ ਵਾਲੇ ਨਹੀਂ ਪਏ ਤੇ ਸਾਰੇ ਚ ਬਰਫ਼ ਜਮਾਈ ਵੀ ਮੇਰੇ ਸਾਲੀ। ਜੇ ਆਪਾਂ ਉੱਥੇ ਸੀਗੇ ਲੱਤਾਂ ਨਿੰਮਾਂ ਦੇ ਪੱਤੇ ਪਏ ਨੇ।
ਇਹ ਜਦੋਂ ਮਾੜੀ ਜਿਹੀ ਬਸ ਧੁੱਪ ਲੱਗਣ ਲੱਗੀ, ਫਿਰ ਉਹਦੀ ਕੋਰਾ ਪੈ ਜੂ, ਬਸ ਉਹਦੀ ਝੜ ਜਾਣਗੇ।
ਹਾਲੇ ਕੋਰਾ ਪਊ ਹੈ?
ਪਊਗਾ ਹਜੇ ਤਾਂ।
ਕਿੰਨੇ ਦਿਨਾਂ ਨੂੰ?
ਇਹ ਤਾਂ ਪਤਾ ਹੀ ਨਹੀਂ ਕਦੋਂ ਪੈਣ ਲੱਗ ਜੇ।
ਮਸਤ ਮਣੇ ਦੇ।
ਫੇਰ ਠੰਡ ਘਟੂ।
ਹਫ਼ਤਾ 10 ਦਿਨ ਤੋਂ ਪੈਂਦਾ ਨਹੀਂ।
ਇਹ ਜਿੰਨਾ ਚਿਰ ਧੁੰਦਾ ਨਾ ਚਿਰ ਨਹੀਂ।
ਕੋਰਾ ਪੈ ਕੇ ਜਮਾ ਐਨ ਤੇਰਾ ਚਿੱਟਾ ਚੌਂਕੂ ਖੱਬਲ।
ਨਹੀਂ ਸਾਡਾ ਉਹ ਕਰੂ, ਉਹ ਸੱਦੀ ਨਾ ਸੱਦੂ।
ਨਹੀਂ ਸੱਦੂ। ਕੋਰਾ ਜਦੋਂ ਪੈਂਦਾ, ਉਹ ਠੰਡ ਤਾਂ ਹੁੰਦੀ ਆ 2 ਘੰਟੇ ਸਵੇਰੇ ਸਵੇਰੇ।
ਪਰ ਹੁੰਦੀ
ਜਦੋਂ ਖੁਰਦਾ ਹੈ, ਜਦੋਂ ਧੁੱਪ ਚੜ੍ਹਨ ਲੱਗ ਜਾਂਦਾ, ਖੁਰਨ ਲੱਗ ਜਾਂਦਾ, ਉਦੋਂ ਵਧ ਜਾਂਦਾ ਹੈ।
ਪਰ ਹੁੰਦੀ
ਆ ਇੰਨੀ ਠੰਡ ਨਹੀਂ ਹੁੰਦੀ ਹੈਗੀ ਹੁਣ ਜਿੰਨੀ ਆ।
ਨਾ ਨਾ, ਪੈਰ ਸੁੰਨ ਹੋਣਗੇ ਬੂਟਾਂ 'ਚ ਵੀ।
ਮਤਲਬ ਇੰਨੀ ਠੰਡ ਤਾਂ ਕਿਤੇ ਪਈ ਨਹੀਂ ਹੋਣੀ, ਹਨਾ?
ਨਾ ਨਾ, ਆਹ ਤਾਂ ਕਿਹੜੀ ਠੰਡ ਹੈਗੀ?
ਠੰਡ ਤਾਂ ਕਿਹੜੀ ਪਈ ਆ, ਜਦੋਂ ਕੱਸੀ ਦਾ ਪਾਣੀ ਲਾਉਂਦੇ ਹੁੰਦੇ ਲੋਕ ਨਾ, ਐ ਬਰਫ਼ ਜੰਮ ਜਾਂਦੀ ਉੱਤੇ।
ਠੰਡ ਤਾਂ ਇੱਕ ਸਾਲ ਪਈ ਤੀ ਜਦੋਂ ਆਹ ਰਾਮਸੂ ਦੇ ਉਹਦਾ ਟਾਇਰ ਟੂਰ ਜੇ ਚ ਪੈਂਚਰ ਲਾਉਣ ਵਾਲੇ ਨਹੀਂ ਪਏ ਤੇ ਸਾਰੇ ਚ ਬਰਫ਼ ਜਮਾਈ ਵੀ ਮੇਰੇ ਸਾਲੀ। ਜੇ ਆਪਾਂ ਉੱਥੇ ਸੀਗੇ
ਪੈਰ ਤਾਂ ਨਾ ਉਦੋਂ ਵੀ ਠਰਨ ਲੱਗ
ਨੱਤੀ ਕੁੱਤਿਆਂ ਨੂੰ ਉਹ ਬਾਬਾ ਪਾਣੀ ਪਾ ਕੇ ਰੱਖਦਾ ਹੁੰਦਾ ਸੀਗਾ ਲੱਕੜ ਦੇ ਭਾਂਡੇ।
ਕਿਹੜੇ ਸਾਲ ਦੀ ਗੱਲ ਹੈ ਇਹ?
ਹੈਂ?
ਇਹ ਤਾਂ ਬਾਹਲੇ ਚਿਰ ਦੀ ਗੱਲ
ਬੜੇ ਚਿਰ ਦੀ ਗੱਲ ਆ।
ਕਿੰਨਾ ਹੋ ਗਏ ਹੋਣਗੇ, 20 ਸਾਲ?
ਜ਼ਿਆਦਾ ਹੋ ਗਏ ਹੋਣਗੇ।
ਉਦੋਂ ਉੱਥੇ ਜਿੰਨੇ ਉਹਦੇ ਭਾਂਡੇ ਜਿਹੇ ਪਏ ਤੇ ਸਾਰੇ ਚ ਜਿਵੇਂ ਫਰਿੱਜ 'ਚ ਧਰ ਕੇ ਜੰਮੀ ਪਈ ਹੁੰਦੀ
ਉਹ 20 ਤਾਂ 2000 ਨਹੀਂ ਹੋ ਗਏ, ਹਲਵਾਈ ਆ ਯਾਰ, ਉਹੀ ਕਰੀ ਜਾਂਦਾ, 22 ਸਾਲ 250 ਨਹੀਂ ਹੋ ਗਏ। ਉਹ ਤਾਂ ਤੂੰ ਪਹਿਲਾਂ ਦੀ ਬਾਹਲੀ ਗੱਲ ਹੈ।
ਮਸਾਂ ਕਿਤੇ ਐਤਕੀਂ ਬਾਹਲੀ ਪਈ ਹੈਗੀ, ਵਿੱਚ ਕਰੀ ਜਾਂਦੇ ਨੇ।
ਬਿਹਾਰਾ ਬੋਤਾ ਕਹਿੰਦਾ ਸੀ ਸੀਰੀ ਰਲੇ ਹੋਏ ਭਾਈ, ਕਹਿੰਦਾ ਕੱਸੀ ਦਾ ਸੀ ਲਾਈਏ ਪਾਣੀ। ਕਹਿੰਦਾ ਜ਼ਿਮੀਂਦਾਰ ਲੈ ਗਿਆ ਬੱਠਲ ਚ ਪਾ ਕੇ ਅੱਗ, ਚਾਹ ਲੈ ਗਿਆ ਸਾਡੇ ਪਾਸੇ ਦੀ ਕਿਤੇ। ਭਾਈ ਕਹਿੰਦਾ ਮੇਰੇ ਸਾਡੇ ਆਲੇ ਦੁਆਲੇ ਨਾਲ ਪਤੀਲੇ ਦੇ ਪਾਥੀਆਂ ਲਾਈਆਂ ਹੋਈਆਂ, ਚਾਹ ਤਾਂ ਫੇਰ ਵੀ ਠੰਡੀ ਹੋ ਗਈ। ਕਹਿੰਦਾ ਜ਼ਿਮੀਂਦਾਰ ਕਹਿੰਦਾ ਯਾਰ ਤੁਸੀਂ ਪੈ ਜਾਓ ਓਏ। ਕੱਕਰ ਜੰਮ ਗਿਆ ਉੱਤੇ ਪਾਣੀ ਦੇ, ਤੂੰ ਕਿਤੇ ਹੱਥ ਨਹੀਂ ਬਣਾਈ ਜਾਂਦਾ।
ਇਹ ਤਾਂ ਬਣੀ ਜਾਂਦੀ ਐ।
ਕੱਕਰ ਜੰਮ ਗਿਆ, ਕੱਕਰ। ਕੱਕਰ ਕੀ ਹੁੰਦਾ ਗਾ?
ਕੱਕਰ ਦਾ ਹੁਣ ਤੈਨੂੰ ਜਦੋਂ ਪਤਾ ਹੀ ਨਹੀਂ ਪੜਿਆ ਕੀ ਹੁੰਦਾ ਹੈ।
ਉਹਦਾ ਕੈਨੇਡਾ ਤੱਕ ਲੋਕ ਦੇਖਣਗੇ ਇਹ ਤੇ ਬਣਾਈ ਦਾ।
ਚੱਲ ਦੇਖੀ ਤਾਂ ਜਾਣਾ।
ਚੁੱਪ ਕਰ ਗਿਆ ਤੂੰ ਤਾਂ।
ਚੁੱਪ ਕਰ।
ਜਾਣ ਦੇ, ਹੁਣ ਕਿਹੜਾ ਆਪਾਂ ਧੁੱਪ 'ਚ ਬੈਠੇ ਆਂਗੇ, ਹੁਣ ਧੂਈਂ 'ਚ ਬੈਠੇ ਹਾਂ।
ਇਹ ਕਿਹੜਾ ਕੋਈ ਆਪਾਂ ਕਿਹੜਾ ਸਹੀ ਆ ਵੀ ਐਂ ਗੱਲ ਹੋ ਗਈ।
ਹਾਂ। ਇਹ ਤਾਂ ਦੱਸਿਆ ਵੀ ਠੰਡ ਇੰਨੀ ਪੈਂਦੀ ਸੀ।
ਕੋਈ ਦੱਸਣਾ ਜਵਾਕਾਂ ਨੂੰ ਮਾੜੀ ਗੱਲ ਤਾਂ ਨਹੀਂ।
ਇਹ ਤਾਂ।